ਸਤਿ ਸ਼੍ਰੀ ਅਕਾਲ, ਖਬਰਾਂ ਹੁਣ ਤੱਕ 'ਚ ਤੁਹਾਡਾ ਸਵਾਗਤ ਹੈ। Bulletin ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੇ ਕਿਸਾਨੀ ਮਸਲੇ ਅਤੇ ਪੰਜਾਬ ਸਰਕਾਰ ਤੋਂ। ਯਾਨੀ ਕਿ ਬੀਤੇ ਕੱਲ ਪੰਜਾਬ ਸਰਕਾਰ ਅਤੇ ਕਿਸਾਨਾਂ ਦੇ ਵਿਚਕਾਰ ਬੈਠਕ ਹੋਈ, ਪਰ ਇਹ ਬੈਠਕ ਬੇਸਿੱਟਾ ਰਹੀ। ਜਾਣਕਾਰੀ ਮੁਤਾਬਿਕ ਮਾਹੌਲ ਸੁਖਾਵੇਂ ਦੇ ਵਿੱਚ ਇਹ ਬੈਠਕ ਸ਼ੁਰੂ ਹੁੰਦੀ ਹੈ, ਪਰ ਵਿਚਕਾਰ ਜਾ ਕੇ ਤਲਖੀ ਪੈਦਾ ਹੋ ਜਾਂਦੀ ਹੈ। ਕਿਸਾਨ ਆਗੂਆਂ ਅਤੇ ਮੁੱਖ ਮੰਤਰੀ ਭਗਵੰਤ ਮਾਨ ਵਿਚਕਾਰ ਤਲਖੀ ਦੇਖਣ ਨੂੰ ਮਿਲੀ ਅਤੇ ਇਸ ਉਪਰੰਤ ਇਹ ਮੀਟਿੰਗ ਬੇਸਿੱਟਾ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਧਰਨੇ ਲਗਾ ਕੇ ਖੱਜਲ ਖੁਆਰ ਨਾ ਕਰਨ ਦੀ ਅਪੀਲ ਵੀ ਕੀਤੀ। ਤਾਂ ਇਹ ਬੈਠਕ ਪੰਜ ਮਾਰਚ ਤੋਂ ਚੰਡੀਗੜ੍ਹ ਵਿੱਚ ਦਿੱਤੇ ਜਾਣ ਵਾਲੇ ਧਰਨੇ ਤੋਂ ਪਹਿਲਾਂ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਆਗੂਆਂ ਦੇ ਨਾਲ ਇਹ ਬੈਠਕ ਕੀਤੀ। ਇੱਥੇ ਪੰਜਾਬ ਭਵਨ ਵਿੱਚ ਇਹ ਬੈਠਕ ਹੋਈ ਸੀ ਜੋ ਬੇਸਿੱਟਾ ਰਹੀ। ਮੀਟਿੰਗ ਦੀ ਸ਼ੁਰੂਆਤ ਸੁਖਾਵੇਂ ਮਾਹੌਲ ਵਿੱਚ ਹੋਈ, ਪਰ ਦੋ ਘੰਟਿਆਂ ਮਗਰੋਂ ਮੁੱਖ ਮੰਤਰੀ ਨੇ ਕਿਸਾਨ ਆਗੂਆਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਤਲਖੀ ਪੈਦਾ ਹੋਣ ਕਰਕੇ ਗੱਲਬਾਤ ਵਿਚਾਲੇ ਹੀ ਟੁੱਟ ਗਈ। ਇਸ ਦੌਰਾਨ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਧਰਨੇ ਲਾ ਕੇ ਲੋਕਾਂ ਨੂੰ ਖੱਜਲ ਖੁਆਰ ਕਰਨ ਦੀ ਥਾਂ ਤੇ ਬੈਠ ਕੇ ਹਰ ਮਸਲੇ ਦਾ ਹੱਲ ਕਰਨ ਦੀ ਅਪੀਲ ਕੀਤੀ ਹੈ। ਇਸ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਛੱਡ ਕੇ ਚਲੇ ਗਏ। ਤਾਂ ਇਸ ਮੀਟਿੰਗ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਤੇ ਕੁਲਦੀਪ ਸਿੰਘ ਧਾਲੀਵਾਲ ਅਤੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਸ਼ਾਮਲ ਸਨ। ਕਿਸਾਨ ਆਗੂਆਂ ਨੇ ਮੁੱਖ ਮੰਤਰੀ ਅੱਗੇ ਅਠਾਰਾਂ ਮੰਗਾਂ ਰੱਖੀਆਂ ਅਤੇ ਇੱਕ ਇੱਕ ਨੁਕਤੇ ਤੇ ਚਰਚਾ ਕੀਤੀ ਗਈ। ਹਾਲੇ ਅੱਠ ਨੌ ਮੰਗਾਂ ਤੇ ਹੀ ਗੱਲਬਾਤ ਹੋਈ ਸੀ ਕਿ ਮੁੱਖ ਮੰਤਰੀ ਨੇ ਆਪਣੀ ਅੱਖ ਵਿੱਚ ਇਨਫੈਕਸ਼ਨ ਕਰਕੇ ਬੈਠਣ ਵਿੱਚ ਅਸਮਰੱਥਤਾ ਜਤਾਉਂਦੇ ਬਾਕੀ ਮੰਗਾਂ ਬਾਰੇ ਕੈਬਨਿਟ ਮੰਤਰੀਆਂ ਨਾਲ ਚਰਚਾ ਕਰਨ ਦੀ ਅਪੀਲ ਕੀਤੀ। ਤਾਂ ਮੀਡੀਆ ਰਿਪੋਰਟ ਮੁਤਾਬਿਕ ਇੱਥੇ ਤਲਖੀ ਦੇਖਣ ਨੂੰ ਮਿਲੀ। ਕੁਝ ਕਿਸਾਨ ਆਗੂਆਂ ਵੱਲੋਂ ਇਸ ਤੇ ਅਸਹਿਮਤੀ ਜਤਾਏ ਜਾਣ ਮਗਰੋਂ ਮਾਹੌਲ ਤਲਖੀ ਵਾਲਾ ਬਣ ਗਿਆ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਧਰਨਾ ਨਾ ਦੇਣ ਦੀ ਗੱਲ ਆਖੀ। ਉਹਨਾਂ ਕਿਹਾ ਕਿ ਕਿਸਾਨਾਂ ਦੇ ਧਰਨੇ ਦੇਣ ਕਾਰਨ ਲੋਕ ਖੱਜਲ ਖੁਆਰ ਹੁੰਦੇ ਨੇ। ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਪਰ ਧਰਨਿਆਂ ਦਾ ਸੇਕ ਪੰਜਾਬ ਨੂੰ ਝੱਲਣਾ ਪੈਂਦਾ ਹੈ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਅਤੇ ਬਲਬੀਰ ਸਿੰਘ ਰਾਜੇਵਾਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਮੀਟਿੰਗ ਅੱਧ ਵਿਚਕਾਰ ਛੱਡ ਜਾਣ ਦੇ ਦੋਸ਼ ਲਾਏ ਨੇ। ਉਹਨਾਂ ਕਿਹਾ ਕਿ ਕਿਸਾਨਾਂ ਵੱਲੋਂ ਅਠਾਰਾਂ ਮੰਗਾਂ ਬਾਰੇ ਮੁੱਖ ਮੰਤਰੀ ਨਾਲ ਗੱਲਬਾਤ ਕਰਨੀ ਸੀ, ਪਰ ਉਹ ਅੱਠ ਨੌ ਮੰਗਾਂ ਤੱਕ ਹੀ ਚਰਚਾ ਕਰ ਸਕੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੇ ਪਹਿਲਾਂ ਇੱਕ ਮੰਗ ਤੇ ਸਹਿਮਤੀ ਜਤਾਈ ਸੀ, ਪਰ ਬਾਅਦ ਵਿੱਚ ਕਿਹਾ ਕਿ ਜੇ ਤੁਸੀਂ ਪੰਜ ਮਾਰਚ ਨੂੰ ਧਰਨਾ ਦੇਣਾ ਹੈ ਤਾਂ ਉਹ ਵੀ ਛੱਡੀ। ਮੁੱਖ ਮੰਤਰੀ ਨਾਲ ਮੀਟਿੰਗ ਤੋਂ ਬਾਅਦ ਐਸਕੇਐਮ ਆਗੂਆਂ ਨੇ ਆਪਣੇ ਪੰਜ ਮਾਰਚ ਨੂੰ ਮਿੱਥੇ ਮੁਤਾਬਿਕ ਚੰਡੀਗੜ੍ਹ ਵਿੱਚ ਧਰਨਾ ਦੇਣ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਮੀਟਿੰਗ ਲਈ ਸੱਦਿਆ ਸੀ ਅਤੇ ਉਹਨਾਂ ਨੂੰ ਅਜਿਹੇ ਉੱਚੇ ਅਹੁਦੇ ਤੇ ਬੈਠ ਕੇ ਇਸ ਤਰ੍ਹਾਂ ਗੱਲਬਾਤ ਨਹੀਂ ਕਰਨੀ ਚਾਹੀਦੀ। ਤਾਂ ਰੁਖ ਕਰਦੇ ਅਗਲੀ ਖਬਰ ਦੇ ਵੱਲ। ਅਗਲੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਪੰਜ ਮਾਰਚ ਨੂੰ ਦਿੱਤੇ ਜਾਣ ਵਾਲੇ ਧਰਨੇ ਤੋਂ ਪਹਿਲਾਂ ਜਾਣਕਾਰੀ ਮੁਤਾਬਿਕ ਪੁਲਿਸ ਨੇ ਐਕਸ਼ਨ ਸ਼ੁਰੂ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਬਠਿੰਡਾ ਦੇ ਵਿੱਚ ਕਿਸਾਨਾਂ ਦੇ ਘਰਾਂ ਤੇ ਛਾਪੇਮਾਰੀ ਹੋਈ ਹੈ। ਦੋਸ਼ ਹੈ ਕਿ ਪੁਲਿਸ ਨੇ ਕਈ ਆਗੂਆਂ ਨੂੰ ਹਿਰਾਸਤ ਵਿੱਚ ਵੀ ਲਿਆ। ਹਾਲਾਂਕਿ ਇਹ ਵੀ ਦੋਸ਼ ਹੈ ਪੁਲਿਸ ਤੇ ਕਿ ਪੁਲਿਸ ਘਰਾਂ ਦੀ ਛਾਪੇਮਾਰੀ ਕਰ ਰਹੀ ਹੈ। ਤਾਂ ਬਠਿੰਡਾ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਘਰਾਂ 'ਚ ਛਾਪੇਮਾਰੀ ਹੋਣ ਦੀ ਖਬਰ ਹੈ। ਕਈ ਕਿਸਾਨ ਆਗੂ ਹਿਰਾਸਤ ਵਿੱਚ ਲਏ ਜਾਣ ਦੀ ਵੀ ਖਬਰ ਹੈ। ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚੇ ਦੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਲ ਬੈਠਕ ਹੋਈ ਸੀ ਅਤੇ ਬੇਸਿੱਟਾ ਰਹੀ। ਮੀਟਿੰਗ ਬੇਸਿੱਟਾ ਰਹਿਣ ਤੋਂ ਬਾਅਦ ਕਿਸਾਨਾਂ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ ਵਿਖੇ ਧਰਨਾ ਪ੍ਰਦਰਸ਼ਨ ਅਤੇ ਮਾਰਚ ਕਰਨ ਦਾ ਐਲਾਨ ਕੀਤਾ ਗਿਆ ਸੀ। ਤਾਂ ਚੰਡੀਗੜ੍ਹ ਕੂਚ ਤੋਂ ਪਹਿਲਾਂ ਬਠਿੰਡਾ ਜ਼ਿਲ੍ਹੇ ਵਿੱਚ ਕਰੀਬ ਇੱਕ ਦਰਜਨ ਥਾਵਾਂ ਤੇ ਪੁਲਿਸ ਵੱਲੋਂ ਕਥਿਤ ਤੌਰ ਤੇ ਛਾਪੇਮਾਰੀ ਕੀਤੀ ਗਈ, ਕਿਸਾਨ ਆਗੂ ਹਿਰਾਸਤ ਵਿੱਚ ਲਏ ਗਏ। ਤਾਂ ਇੱਕ ਦੋਸ਼ ਕਿਸਾਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਕੀ ਕੁਝ ਕਹਿਣਾ ਕਿਸਾਨਾਂ ਤੋਂ, ਜ਼ਰੂਰ ਸੁਣਦੇ ਹਾਂ।
ਮਸਲਾ ਬਈ ਇਹ ਆਪਣਾ ਜਿਹੜਾ ਚੰਡੀਗੜ੍ਹ ਆਪਾਂ ਮੋਰਚਾ ਲਾਉਣਾ ਪੱਕਾ ਸਾਰੇ ਜਥੇਬੰਦੀਆਂ ਵੱਲੋਂ, ਤੇ ਉਹਦੇ ਸਬੰਧ 'ਚ ਇਹ ਆਪਣੇ ਗੁਲਾਬ ਆਪਣੇ ਬਲਾਕ ਦੇ ਆਗੂ ਗੁਲਾਬ ਸਿੰਘ ਨੂੰ ਚੱਕਣ ਆਈ ਸੀ ਪੁਲਿਸ, ਤਕਰੀਬਨ ਪੰਜਾਹ ਸੱਠ ਜਾਣੇ ਪੁਲਿਸ ਵਾਲੇ ਸੀ। ਇਹ ਪਿੰਡੋਂ ਪਿੰਡੀ ਉਹਨਾਂ ਨੇ ਤੜਕੇ ਅੱਜ ਰੇਡਾਂ ਮਾਰੀਆਂ ਨੇ, ਝੰਡਾ ਸਿੰਘ ਜੇਠੂ ਦੇ ਵੀ ਮਾਰੀ ਆ ਰੇਡਾਂ। ਤੇ ਇਸ ਕਰਕੇ ਆਪਾਂ ਜਦੋਂ ਅਨਾਊਂਸਮੈਂਟ ਕੀਤੀ ਤਾਂ ਪਿੰਡ ਨੂੰ ਪਤਾ ਲੱਗਿਆ, ਪਿੰਡ ਇੱਕਦਮ ਇਕੱਠਾ ਹੋਇਆ ਇੱਥੇ ਆਪਣੇ ਡੇਰਾ ਸਾਹਿਬ ਕੋਲੇ। ਤੇ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਆਪਾਂ ਅੱਜ ਵੱਧ ਤੋਂ ਵੱਧ ਚੰਡੀਗੜ੍ਹ ਜਾਣਾ ਗਾ। ਤੇ ਜਿਹੜਾ ਲਲਕਾਰਾ ਕੱਲ੍ਹ ਭਗਵੰਤ ਮਾਨ ਮੀਟਿੰਗ 'ਚ ਆਪਣੇ ਆਗੂ ਨੂੰ ਮਾਰ ਕੇ ਗਿਆ, ਮੀਟਿੰਗ ਅੱਧ ਵਿਚਾਲੇ ਛੱਡ ਗਿਆ ਉਹ, ਜਿਹੜਾ ਕਹਿੰਦਾ ਸੀ ਵੀ ਸਰਕਾਰ ਸੱਥਾਂ ਚੱਲੂਗੀ, ਉਹੀ ਮੁੱਖ ਮੰਤਰੀ ਅੱਜ ਕੱਲ੍ਹ ਮੀਟਿੰਗ ਦੇ ਅੱਧ ਵਿਚਾਲੇ ਭੱਜ ਗਿਆ ਤੇ ਜਾਂਦਾ ਹੋਇਆ ਆਪਣੇ ਆਗੂ ਨੂੰ ਧਮਕੀਆਂ ਦੇ ਕੇ ਗਿਆ ਵੀ ਕਰ ਲਓ ਜੋ ਤੁਸੀਂ ਕੁਛ ਕਰਨਾ। ਉਹ ਜਿਹੜੀ ਔਕਾਤ ਆ ਉਹਨੇ ਆਪਦੀ ਦਿਖਾਤੀ ਪੰਜਾਬ ਦੇ ਲੋਕਾਂ ਨੂੰ। ਤੇ ਹੁਣ ਆਪਾਂ ਨੂੰ ਚਾਹੀਦਾ ਵੀ ਆਪਾਂ ਇਹਨਾਂ ਦਾ ਖਹਿੜਾ ਛੱਡ ਕੇ ਅੱਜ ਆਪਾਂ ਵੱਧ ਤੋਂ ਵੱਧ ਨੌਜਵਾਨ ਵੀਰ ਆਪਾਂ ਆਪਣੇ ਹੱਕਾਂ ਲਈ, ਫਸਲਾਂ ਲਈ, ਆਪਣੀ ਨਸਲਾਂ ਲਈ ਆਪਾਂ ਚੰਡੀਗੜ੍ਹ ਵੱਧ ਤੋਂ ਵੱਧ ਜਾਈਏ। ਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਨੌਜਵਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਆਪਾਂ ਚੰਡੀਗੜ੍ਹ ਜਾਣਾ।
ਇਹ ਇੱਥੋਂ ਬਈ ਫਿਰ ਟਰਾਲੀਆਂ ਵੀ ਵਾਹਵਾ ਜਾਲੀਆਂ ਹੋਣਗੀਆਂ ਪਿੰਡ ਚੋਂ।
ਟਰਾਲੀਆਂ ਵੀ ਪੰਜ ਤਿਆਰ ਕੀਤੀਆਂ ਵੀਆਂ ਨੇ, ਇੱਕ ਪਿੰਡ ਕੋਲੇ ਬੱਸ ਹੈਗੀ ਆ, ਤੇ ਜੇ ਕੋਈ
ਅੱਛਾ, ਇੱਕ ਉਹ ਗੱਡੀ ਸਪੀਕਰ ਵਾਲੀ ਗੱਡੀ ਵੀ ਜਾਊਗੀ ਆ।
ਹਾਂ ਸਪੀਕਰਾਂ ਵਾਲੀ ਗੱਡੀ ਵੀ ਜਾਊ। ਬਹੁਤ ਤਿਆਰੀ ਆ ਪਿੰਡ ਦੀ
ਲਗਭਗ ਨਹੀਂ ਸੌ ਸੌ ਬੰਦੇ ਦੇ ਲਗਭਗ ਇੱਥੋਂ ਜਾਣ ਦੀ ਸੰਭਾਵਨਾ ਹੈਗੀ ਆ।
ਹੈਗੀ ਆ ਜੀ ਬਾਈ। ਬਾਕੀ ਕਿਸੇ ਨੂੰ ਪਤਾ ਹੀ ਆ ਵੀ ਕਿਵੇਂ ਪਿੰਡ ਇੱਕਦਮ ਉਹਦੀ ਆਪਣਾ ਇਕੱਠਾ ਹੋ ਗਿਆ। ਤੜਕੇ ਤੜਕੇ ਦਾ ਟਾਈਮ ਆ, ਕਿਸੇ ਨੇ ਕੋਈ ਚਾਹ ਨਹੀਂ ਪੀਤੀ, ਪਾਣੀ ਨਹੀਂ ਪੀਤਾ। ਜਿਵੇਂ ਜਿਵੇਂ ਪਤਾ ਲੱਗੀ ਗਿਆ ਲੋਕ ਉੱਠ ਉੱਠ ਆਪ ਮੁਹਾਰੇ ਆ ਜਿਹੜੇ ਉਹ ਡੇਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਆ।
ਗੁਲਾਬ ਸਿੰਘ, ਮੈਂ ਜਿਉਂਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਰਾਮਪੁਰੇ ਬਲਾਕ ਦਾ, ਜੋ ਕਿ ਰਾਤ ਦੀ ਪੁਲਿਸ ਦੋ ਵਜੇ ਤੋਂ ਲੱਗੀ ਆ ਅੱਗੋਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ, ਲਗਾਤਾਰ ਹੀ ਲੱਗੀ ਹੋਈ ਆ। ਪਹਿਲਾਂ ਜੇਠੂਗਾ ਦੇ ਪ੍ਰਧਾਨ ਦੇ ਝੰਡਾ ਸਿੰਘ ਦੇ ਘਰੇ ਛਾਪਾ ਮਾਰਿਆ ਉਹਨਾਂ ਨੇ, ਉੱਥੇ ਵੀ ਲੋਕਾਂ ਨੇ ਪੂਰੇ ਕੱਟੀ ਗਿਣਤੀ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ। ਹੁਣ ਜਿਹੜਾ ਚਾਰ ਕੁ ਵਜੇ ਇੱਥੇ ਜਿਉਂਦ ਪਿੰਡ ਸਾਢੇ ਚਾਰ ਵਜੇ ਆਪਣੇ ਮੇਰੇ ਘਰ ਕੋਲੇ ਆ ਕੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਖੜੀ ਆ ਕੇ, ਪਰ ਜਦੋਂ ਇੱਧਰ ਲੋਕਾਂ ਨੂੰ ਜਨਤਾ ਨੂੰ ਪੂਰੇ ਸੁਨੇਹਾ ਲੱਗਿਆ ਇਸ ਗੱਲ ਦਾ, ਜਨਤਾ ਵੱਡੀ ਗਿਣਤੀ ਵਿੱਚ ਇਕੱਠੀ ਹੋਈ ਆ, ਖੜੀ ਆ ਜਨਤਾ ਬਹੁਤ ਇਕੱਠੀ ਹੋਈ ਹੋਈ, ਪਰ ਪੁਲਿਸ ਦੀ ਐਡੀ ਮਾੜੀ ਕਰਤੂਤ ਜਿਹੜੀ ਉਹਦੀ ਨਿੰਦਾ ਜੋ ਕਰਨ ਵਾਲੀ ਆ। ਸਾਡੇ ਉਹ ਘਰਾਂ ਦੀਆਂ ਕੰਧਾਂ ਟੱਪ ਕੇ ਅੰਦਰ ਵੜੇ ਆ, ਜਾਣੀ ਇਹੋ ਜਿਹੀ ਕਰਤੂਤ ਆਪਦੀ ਖਣਾ ਕੇ ਗਏ ਆ। ਪਰ ਜਦੋਂ ਇੱਧਰੋਂ ਲੋਕ ਇਕੱਠੇ ਹੋ ਗਏ ਫਿਰ ਉਹਨਾਂ ਨੂੰ ਮੁੜਮੀਆਂ ਕੰਧਾਂ ਟੱਪਣੀਆਂ ਬਹੁਤ ਔਖੀਆਂ ਹੋ ਗਈਆਂ ਸੀਗੀਆਂ। ਪਰ ਇਹਨਾਂ ਕੋਲੇ ਕੋਈ ਵਾਰੰਟ ਨਹੀਂ, ਕੁਛ ਨਹੀਂ, ਪਰ ਇਸ ਲੋਟ ਐ ਕੰਧਾਂ ਟੱਪ ਕੇ ਪੁਲਿਸ ਦਾ ਵੜਨ ਦਾ ਕੋਈ ਅਧਿਕਾਰ ਹੀ ਨਹੀਂਗਾ।
ਠੀਕ ਆ, ਘਰ ਘੇਰ ਲੈਣ, ਹੋਰ ਘਰ ਲੈਣ, ਲੋਕ ਖੜੇ ਆ ਜਾਣਗੇ ਲੋਕ, ਪਰ ਇਹ ਹੱਕ ਨਹੀਂ ਬਣਦਾ। ਪਰ ਆ ਲੋਕਾਂ ਨੇ ਆ ਕੇ ਭਰਾਵੋ ਉਹਨਾਂ ਨੂੰ ਦਵੱਲਿਆ, ਘੜੇਲੇ ਵਾਲੇ ਰਾਹ ਭੱਜ ਗਏ ਹੋ ਕੇਰਾਂ। ਤੇ ਪਰ ਅਸੀਂ ਸਾਰੇ ਹੀ ਪਿੰਡਾਂ ਨੂੰ ਹੋਰ ਵੀ ਸੁਨੇਹਾ ਲਾਉਣਾ ਚਾਹੁੰਦੇ ਆ, ਜਿੱਥੇ ਜਿੱਥੇ ਵੀ ਇਹ ਜਾਣਗੇ, ਐਂ ਜਿਵੇਂ ਜੌਂਦ ਪਿੰਡ ਦੇ ਵਿੱਚ ਹੜ੍ਹ ਬਣ ਕੇ ਲੋਕ ਇੱਕ ਮਿੰਟ ਦੇ ਵਿੱਚ ਇਕੱਠੇ ਹੋ ਗਏ ਚਾਰ ਵਜੇ ਇੱਕ ਕਾਲ ਤੇ, ਐਂ ਇਕੱਠੇ ਹੋ ਜਾਣ। ਸਾਰੇ ਪਿੰਡਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਤੇ ਨਾਲ ਸਾਰੇ ਪਿੰਡਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਜੋ ਕਿ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਅੱਜ, ਉਹ ਜਾਣਾ ਹਰ ਹਾਲਤ ਚੰਡੀਗੜ੍ਹ, ਆਪਾਂ ਕਿਸੇ ਗੱਲੋਂ ਨਹੀਂ ਰੁਕਣਾ, ਕਿ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ, ਕੋਈ ਡਰ ਨਹੀਂ ਮੰਨਣਾ, ਕੋਈ ਝੇਪ ਨਹੀਂ ਮੰਨਣੀ। ਇਸ ਕਰਕੇ ਨੌਜਵਾਨਾਂ ਨੂੰ, ਸਾਰੇ ਹੀ ਨਗਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦਾਗਾ ਇਸ ਕਰਕੇ ਵੀ ਵੱਡੀ ਗਿਣਤੀ ਵਿੱਚ ਭਰਾਵੋ, ਜੇ ਸਾਡੇ ਤੇ ਐਂ ਚੜ੍ਹ ਕੇ ਆਉਂਦੇ ਆ ਇਹ, ਫਿਰ ਅਸੀਂ ਐਂ ਘਰਾਂ 'ਚ ਵੜ ਕੇ ਤਾਂ ਉਹ ਕਹਿਣਗੇ ਡਰ ਗਏ ਇਹ ਲੋਕ। ਪਰ ਜੇ ਐਂ ਚੜ੍ਹ ਕੇ ਆਉਂਦੇ ਆ, ਉਦੋਂ ਦੁੱਗਣੇ ਹੋ ਕੇ ਜਾਈਏ ਅਸੀਂ, ਦੁੱਗਣੇ ਦੇ ਵੀ ਤਿੱਗਣੇ ਹੋ ਕੇ ਜਾਈਏ। ਇਹ ਸੁਨੇਹਾ ਦਿੰਦੇ ਆ ਅਸੀਂ ਸਾਰੇ ਨਗਰਾਂ ਨੂੰ ਵੀ ਵੱਡੀ ਗਿਣਤੀ ਵਿੱਚ ਚੰਡੀਗੜ੍ਹ ਜਾਣਾਗਾ ਤੇ ਸਾਡੀ ਵੀ ਅੱਜ ਚੰਡੀਗੜ੍ਹ ਨੂੰ ਪੂਰੀ ਤਿਆਰੀ ਆ। ਪੰਜ ਟਰਾਲੀਆਂ ਸਾਡੀਆਂ ਤਿਆਰ ਖੜੀਆਂ ਗਈਆਂ, ਸਾਰਾ ਪ੍ਰਬੰਧ ਅਸੀਂ ਲੈ ਕੇ ਜਾਵਾਂਗੇ। ਵੱਡੀ ਗਿਣਤੀ ਵਿੱਚ ਸਾਡੇ ਨੌਜਵਾਨ ਤੇ ਸਮੇਤ ਸਾਡੀਆਂ ਮਾਵਾਂ ਭੈਣਾਂ ਅੱਜ ਚੰਡੀਗੜ੍ਹ ਨੂੰ ਜਾਣਗੀਆਂ। ਇਸ ਕਰਕੇ ਸਾਰੇ ਹੀ ਪਿੰਡਾਂ ਨੂੰ ਸੁਨੇਹਾ ਗਾ ਵੀ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ ਭਰਾਵੋ, ਵੱਡੀ ਗਿਣਤੀ ਵਿੱਚ ਚੰਡੀਗੜ੍ਹ ਨੂੰ ਚੱਲੋ। ਦੇਖਾਂਗੇ ਜਿੱਥੇ ਕੋਈ ਨਾਕੇ ਹੋਏ ਕੀ ਕਰਨਗੇ, ਭੰਨਾਂਗੇ ਨਾਕੇ ਨੂਕੇ ਇਹਨਾਂ ਦੇ, ਪਹੁੰਚਾਂਗੇ ਚੰਡੀਗੜ੍ਹ। ਜਿਹੜਾ ਮੁੱਖ ਮੰਤਰੀ ਦਾ ਧੌਣ ਚ ਕਿੱਲਾ ਗਾ, ਉਹ ਕੱਢ ਕੇ ਆਵਾਂਗੇ, ਹਰ ਹਾਲਤ ਕੱਢ ਕੇ ਆਵਾਂਗੇ।
ਤੇ ਪ੍ਰਧਾਨ ਜੀ, ਤੁਸੀਂ ਦੇਖ ਰਹੇ ਹੋ ਜੀ ਪ੍ਰਸ਼ਾਸਨ ਦਾ ਰਵੱਈਆ ਵੀ ਜਥੇਬੰਦੀ ਲਹਿਰ ਨੂੰ ਦਬਾਉਣਾ ਚਾਹੁੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹਕੂਮਤਾਂ ਜੇ ਕੋਈ ਵੀ ਹੋਣਗੀਆਂ, ਹਕੂਮਤਾਂ ਜਦੋਂ ਲੋਕਾਂ ਦੀਆਂ ਵੋਟਾਂ ਮੁੱਸ ਕੇ ਬਹਿ ਜਾਂਦੀਆਂ, ਪਹਿਲਾਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਆਹ ਕੁਛ ਕਰਾਂਗੇ, ਐਂ ਕਰਾਂਗੇ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਵੋਟਾਂ ਵਾਲੇ ਜ਼ਰੂਰ ਕਹਿੰਦੇ ਆ, ਜਦੋਂ ਵੋਟਾਂ ਲੋਕਾਂ ਤੋਂ ਮੁੱਸ ਲਈਆਂ ਇਹਨਾਂ ਨੇ, ਮੁੜ ਕੇ ਲੋਕਾਂ ਦੀ ਬਾਂਹ ਨਹੀਂ ਫੜਦੇ ਇਹ। ਇਹ ਹਕੂਮਤ ਕੋਈ ਵੀ ਹੈ, ਜ਼ਬਰ 'ਚ ਹੀ ਆਉਂਦੀ ਆ ਹਕੂਮਤ, ਚਾਹੇ ਤੂੰ ਪਹਿਲਾਂ ਵਾਲੀਆਂ ਹਕੂਮਤਾਂ ਚਾਹੇ ਇਹ ਹਕੂਮਤਾਂ। ਇਸ ਕਰਕੇ ਇਹਨਾਂ ਤੋਂ ਕੋਈ ਬਹੁਤੇ ਵੋਟ ਬਟੋਰੂ ਪਾਰਟੀਆਂ ਤੋਂ ਨਾ ਝਾਕ ਰੱਖੋ, ਇਹ ਲਹਿਰਾਂ ਨੂੰ ਦਬਾਉਂਦੀਆਂ ਹੁੰਦੀਆਂ ਗੀਆਂ, ਪਰ ਲਹਿਰਾਂ ਤਾਂ ਇਦੋਂ ਗਾਹਾਂ ਵੱਧਦੀਆਂ ਹੁੰਦੀਆਂ ਜੇ ਇਹੋ ਜਿਹੇ ਕੋਈ ਹਾਲਤ ਕਰਨਗੀਆਂ ਇਹ। ਜਿਹੇ ਜਿਹੇ ਮੁੱਖ ਮੰਤਰੀ ਦੇ ਕੱਲ੍ਹ ਦੇ ਬਿਆਨ ਆ, ਉਹ ਤਾਂ ਬਹੁਤ ਨਿੰਦਣਯੋਗ ਆ। ਇਹ ਤਾਂ ਲਹਿਰਾਂ ਇਦੋਂ ਦੁੱਗਣੀਆਂ ਤਿੱਗਣੀਆਂ ਹੋ ਕੇ ਨਿਕਲਣਗੀਆਂ। ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਛਾਪੇ ਮਾਰ ਲੇ ਪੁਲਿਸ, ਜਿੰਨਾ ਮਰਜ਼ੀ ਸਾਡੇ ਆਗੂ ਨੂੰ ਫੜ ਕੇ ਅੰਦਰ ਦੇ ਤੇ ਫੇਰ ਕਿਹੜੇ ਇਹ ਲਹਿਰਾਂ ਦਬ ਜਾਣਗੀਆਂ। ਜਿੰਨੇ ਮਰਜ਼ੀ ਸਾਡੇ ਸ਼ਹੀਦ ਕਰਦੇ ਮਾਰਦੇ, ਕੋਈ ਦਿੱਕਤ ਨਹੀਂ ਸਾਨੂੰ ਤਾਂ। ਇਹ ਤਾਂ ਲਹਿਰਾਂ ਨੂੰ ਤਾਂ ਉਦੋਂ ਬਾਅਦ ਉਹ ਪਊਗਾ, ਸਾਡੇ ਤਾਂ ਖੂਨ ਪੈਣਾ ਜੜ੍ਹਾਂ ਦੇ ਵਿੱਚ ਜਦੋਂ ਐ ਕੋਈ ਸਾਡਾ ਸ਼ਹੀਦ ਦਾ ਕਿਸੇ ਦਾ ਖੂਨ ਡੁੱਲੂਗਾ। ਇਸ ਕਰਕੇ ਇਸ ਤਾਂ ਅਮਰਵੇਲ ਵਾਂਗੂ ਵਧਾਂਗੇ, ਲਾ ਲੇ ਜ਼ੋਰ ਜਿੰਨਾ ਮਰਜ਼ੀ ਹਕੂਮਤ ਲਾ ਲੇ, ਤਾਂ ਵਧਾਂਗੇ।
ਤੇ ਤੁਸੀਂ ਦੇਖ ਰਹੇ ਹੋ ਪਿੰਡ ਜਿਉਂਦਾ ਦੇ ਵਿੱਚ ਜੋ ਗੁਲਾਬ ਸਿੰਘ ਬ- ਬਲਾਕ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਦੇ ਘਰੇ ਛਾਪਾ ਮਾਰਨ ਪੁਲਿਸ ਆਈ ਸੀ ਤੇ ਉਧਰ ਲੋਕਾਂ ਨੇ ਇੱਕੀ ਲੱਖ ਜੂਨ ਇਕੱਠਾ ਹੋ ਕੇ ਜੋ ਉਹਦੇ ਬਾਰ ਦੇ ਅੱਗੇ ਆ ਗਏ ਤੇ ਪੁਲਿਸ ਪ੍ਰਸ਼ਾਸਨ ਨੂੰ ਉੱਥੋਂ ਭਜਾਇਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭਰਾਵੋ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਪਿੰਡੋਂ ਪਿੰਡੀ ਇਹਨਾਂ ਨੇ ਭਰਾਵੋ ਜੇ ਕਿਤੇ ਵੀ ਕਰਦੇ ਆ, ਉਸ ਹਿਸਾਬ ਦੇ ਨਾਲ ਤੁਸੀਂ ਸਾਰਿਆਂ ਨੇ ਇਹੀ ਵਰਤਣਾ ਤਜਰਬਾ, ਇਕੱਠੇ ਹੋ ਕੇ ਲੋਕਾਂ ਨੇ ਆਗੂਆਂ ਦੀ ਰੱਖਿਆ ਕਰਨੀ ਆ। ਧੰਨਵਾਦ।
ਤਾਂ ਪੰਜਾਬੀ ਮਾਂ ਖੇਡ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚਾਉਣ ਵਾਲੇ ਕਾਲਜ ਯਾਨੀ ਕਿ ਮਾਲਵਾ ਕਾਲਜ ਬੌਂਦਲੀ ਵਿਖੇ ਸਮਾਗਮ ਉਲੀਕਿਆ ਗਿਆ, ਯਾਨੀ ਕਿ ਇੱਥੇ ਖੇਡ ਮੇਲਾ ਕਰਵਾਇਆ ਗਿਆ, ਜਿਸ ਦੇ ਆਖਰੀ ਦਿਨ ਪੰਜਾਬ ਦੇ ਸਿਆਸਤਦਾਨਾਂ ਨੇ ਵੀ ਸ਼ਿਰਕਤ ਕੀਤੀ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਤਾਂ ਖਬਰ ਸਮਰਾਲਾ ਤੋਂ ਹੈ, ਜਿੱਥੇ ਪੰਜਾਬ ਦੀ ਖੇਡ ਮਾਂ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ ਤੇ ਦੁਨੀਆ ਭਰ ਵਿੱਚ ਵੱਖਰੀ ਪਹਿਚਾਣ ਦਿਵਾਉਣ ਵਾਲੇ ਕਬੱਡੀ ਦੇ ਮੱਕੇ ਵਜੋਂ ਜਾਣੇ ਜਾਂਦੇ ਮਾਲਵਾ ਕਾਲਜ ਬੌਂਦਲੀ ਦੇ ਖੇਡ ਸਟੇਡੀਅਮ ਵਿੱਚ ਆਖਰੀ ਦਿਨ ਡਾਕਟਰ ਅਮਰ ਸਿੰਘ ਐਮਪੀ ਅਤੇ ਰਾਣਾ ਗੁਰਜੀਤ ਐਮਪੀ ਵਿਸ਼ੇਸ਼ ਤੌਰ ਤੇ ਪਹੁੰਚੇ। ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ ਤੇ ਇਸ ਕਾਲਜ ਨੇ ਪਹੁੰਚਾਉਣ ਵਿੱਚ ਮਦਦ ਕੀਤੀ ਹੈ। ਤਾਂ ਸੋਮਵਾਰ ਨੂੰ ਕਬੱਡੀ ਆਲ ਓਪਨ ਦੇ ਕਬੱਡੀ ਕੱਪ ਦੇ ਫਾਈਨਲ ਮੁਕਾਬਲੇ ਲਈ ਵਿਸ਼ਵ ਪੱਧਰ ਦੀਆਂ ਅੱਠ ਟੀਮਾਂ ਵਿਚਾਲੇ ਜ਼ਬਰਦਸਤ ਮੁਕਾਬਲੇ ਹੋਏ। Malwa sports and welfare club Samrala ਪ੍ਰਵਾਸੀ ਭਾਰਤੀਆਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਏ ਗਏ ਸਨ। ਤਾਂ ਖੇਡ ਮੇਲੇ ਦੇ ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਬੱਡੀ ਓਪਨ ਇਕਵੰਜਾ ਹਜ਼ਾਰ ਰੁਪਏ ਦੇ ਪਹਿਲੇ ਅਤੇ ਇਕਤਾਲੀ ਹਜ਼ਾਰ ਰੁਪਏ ਦੇ ਦੂਜੇ ਨਗਦ ਇਨਾਮ ਲਈ ਚੋਟੀ ਦੀਆਂ ਟੀਮਾਂ ਵਿਚਾਲੇ ਫਸਵੇਂ ਦੇ ਰੋਚਕ ਮੁਕਾਬਲੇ ਹੋਏ। ਪੈਂਹਠ ਕਿਲੋ ਭਾਰ ਵਰਗ ਵਿੱਚ ਕੁਠਾਲਾ ਬੇਟ ਦੀ ਕਬੱਡੀ ਟੀਮ ਨੇ ਤੀਹ ਅੰਕ ਪ੍ਰਾਪਤ ਕਰਕੇ ਮੁਕਾਬਲੇ ਵਿੱਚ ਨਿੱਤਰੀ ਜਰਗੜੀ ਟੀਮ ਨੂੰ ਇੱਕ ਅੰਕ ਦੇ ਫਰਕ ਨਾਲ ਮੈਦਾਨ ਵਿੱਚ ਚਿੱਤ ਕਰ ਦਿੱਤਾ। ਇੱਕ ਪਿੰਡ ਓਪਨ ਦੇ ਮੁਕਾਬਲੇ ਉੱਤੇ ਅਨੰਦਪੁਰ ਸਾਹਨੇਵਾਲ ਦੀ ਟੀਮ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ, ਜਦਕਿ ਦੂਜੇ ਸਥਾਨ ਤੇ ਪੜੈਨ ਦੀ ਕਬੱਡੀ ਟੀਮ ਰਹੀ। ਤਾਂ ਪੰਜਾਬ ਦੇ ਵਿੱਚ ਅਜਿਹੀ ਖੇਡ ਅਤੇ ਅਜਿਹੇ ਖੇਡ ਮੁਕਾਬਲੇ ਹੋਣੇ ਚਾਹੀਦੇ ਨੇ ਤਾਂ ਜੋ ਨੌਜਵਾਨ ਨੇ ਜੋ ਨਸ਼ਿਆਂ ਤੋਂ ਦੂਰ ਹੋ ਸਕਣ। ਕੀ ਕੁਝ ਕਹਿਣਾ ਇੱਥੇ ਪਹੁੰਚੇ ਮੈਂਬਰ ਪਾਰਲੀਮੈਂਟ ਵੱਲੋਂ, ਉਹ ਜ਼ਰੂਰ ਸੁਣਦੇ ਹਾਂ।
ਸਪੋਰਟਸ ਐਂਡ ਵੈਲਫੇਅਰ ਕਲੱਬ ਜਿਹੜਾ ਸਮਰਾਲੇ ਦਾ, ਉਹ ਜਸਦੇਵ ਗੋਲਾ ਜੀ ਉਹਨਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਆ ਔਰ ਬੜਾ ਅੱਛਾ ਟੂਰਨਾਮੈਂਟ ਸੀ, ਭਰਵਾਂ ਸਾਰਾ ਮਾਹੌਲ ਸੀ ਔਰ ਕਬੱਡੀ ਦੀਆਂ ਅੱਛੀਆਂ ਅੱਛੀਆਂ ਟੀਮਾਂ, ਨੌਜਵਾਨਾਂ ਨੂੰ ਮੌਕਾ ਦਿੱਤਾ ਕਿ ਉਹ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਸਕਣ ਔਰ ਸਹਿਯੋਗ ਸਾਰੇ ਇਲਾਕੇ ਦਾ। ਮੈਂ ਵਧਾਈ ਦਿੰਦਾ ਇਹਨਾਂ ਨੂੰ। ਇਹ ਉਪਰਾਲਾ, ਇਹ ਭਾਵੇਂ ਵਿਦੇਸ਼ 'ਚ ਵੱਖਰੇ ਵੱਖਰੇ ਮੁਲਕਾਂ 'ਚ ਬੈਠੇ ਆ, ਲੇਕਿਨ ਰੂਹ ਇਹਨਾਂ ਦੀ ਜਿਹੜੀ ਆ ਆਪਣੇ ਪੰਜਾਬ 'ਚ ਹੈ। ਇਸ ਲਈ ਹਰ ਸਾਲ ਆਉਂਦੇ, ਟੂਰਨਾਮੈਂਟ ਕਰਾਉਂਦੇ ਆ। ਇੱਥੇ ਤਾਈਂ ਕਿ ਜਿਹੜੇ ਕੰਮ ਸਰਕਾਰ ਨੇ ਕਰਨੇ ਹੁੰਦੇ ਆ, ਉਹ ਵੀ ਸਾਡੇ ਐਨ ਆਰ ਆਈ ਵੀਰ ਯੋਗਦਾਨ ਪਾਉਂਦੇ ਪਿੰਡਾਂ ਦੇ ਵਿੱਚ, ਡਿਵੈਲਪਮੈਂਟ ਦੇ ਵਿੱਚ, ਪੜ੍ਹਾਈ ਦੇ ਖੇਤਰ 'ਚ ਵੀ। ਸੋ ਇਹਨਾਂ ਦਾ ਦੇਣਾ ਆਪਾਂ ਨਹੀਂ ਦੇ ਸਕਦੇ ਔਰ ਜਿੱਥੇ ਇਹ ਸਾਡੇ ਲਈ ਕਰਦੇ ਆ, ਗੱਲ ਆ ਧਰਤੀ ਮਾਂ ਇਹਨਾਂ ਦੀ ਪੰਜਾਬ ਹੈ। ਇੱਕ ਦੋ ਮਾਤਾਵਾਂ ਨੇ, ਇੱਕ ਧਰਤੀ ਤੇ ਇੱਕ ਮਾਤਾ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਸ ਲਈ ਮੈਂ ਅੱਜ ਕੁਛ ਸ਼ਿਰਕਤ ਕਰਨ ਲਈ ਆਇਆ ਸੀ।
ਤਾਂ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਮਿਹਨਤ ਨੂੰ ਹਮੇਸ਼ਾ ਭਾਗ ਲੱਗਦੇ ਨੇ, ਅਕਸਰ ਇਹੀ ਸੁਣਿਆ। ਤਾਂ ਅਜਿਹਾ ਹੀ ਕੰਮ ਕਰ ਰਹੇ ਨੇ ਬਟਾਲਾ ਦੇ ਨੌਜਵਾਨ। ਤਾਂ ਬਟਾਲਾ ਦੇ ਵਿੱਚ ਆਰਮੀ ਰਿਟਾਇਰਡ ਅਫਸਰ ਦਾ ਪੁੱਤਰ ਅਤੇ ਜੋ ਗ੍ਰੈਜੂਏਟ ਵੀ ਹੈ, ਉਹ ਆਪਣੀ ਕਿਰਤ ਕਰਕੇ ਅੱਗੇ ਵਧਣਾ ਚਾਹੁੰਦਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਉਸ ਨੌਜਵਾਨ ਦੀਆਂ ਦਿਖਾ ਰਹੇ ਹਾਂ ਜਿਸ ਦੇ ਪਿਤਾ ਆਰਮੀ ਚੋਂ ਰਿਟਾਇਰਡ ਨੇ, ਯਾਨੀ ਕਿ ਫੌਜ ਚੋਂ ਰਿਟਾਇਰਡ ਨੇ।
ਪੁੱਤ ਵੀ ਗ੍ਰੈਜੂਏਟ ਹੈ, ਉਸਨੇ ਗੁਰੂ ਦਾ ਦਰਸਾਇਆ ਮਾਰਗ ਯਾਨੀ ਕਿ ਕਿਰਤ ਕਰਨ ਦਾ ਰਾਹ ਚੁਣਿਆ। ਨੌਜਵਾਨ ਦਾ ਕਹਿਣਾ ਹੈ ਕਿ ਉਹ ਚਾਕਰੀ ਨਹੀਂ ਬਲਕਿ ਆਪਣਾ ਕੰਮ ਕਰਨਾ ਚਾਹੁੰਦਾ ਹੈ। ਦੋਨੋਂ ਪਿਓ ਪੁੱਤ ਦੀ ਜੋੜੀ ਫਾਸਟ ਫੂਡ ਦਾ ਕਾਰਟ ਚਲਾ ਕੇ ਆਪਣੀ ਮਿਹਨਤ ਕਰ ਰਹੀ ਹੈ ਤੇ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਹਰ ਕੋਈ ਆਪੋ ਆਪਣੀ ਮਿਹਨਤ ਕਰੇ, ਕਿਸੇ ਤਰ੍ਹਾਂ ਦੀ ਕੋਈ ਜਾਂ ਵਿਦੇਸ਼ਾਂ ਵੱਲ ਕੂਚ ਨਾ ਕਰੇ, ਕਿਉਂਕਿ ਵਿਦੇਸ਼ਾਂ ਵੱਲ ਰੁਝਾਨ ਨੌਜਵਾਨਾਂ ਦਾ ਲਗਾਤਾਰ ਵੱਧ ਰਿਹਾ ਹੈ। ਇੱਥੇ ਸੁਨੇਹਾ ਇਹ ਦਿੱਤਾ ਗਿਆ ਹੈ ਕਿ ਜੇਕਰ ਕੋਈ ਕੰਮ ਕਰਨਾ ਚਾਹੁੰਦਾ ਹੈ ਤਾਂ ਉਸ ਲਈ ਕੋਈ ਵੀ ਬੇਰੁਜ਼ਗਾਰੀ ਨਹੀਂ ਹੈ। ਤਾਂ ਸਾਡੇ ਸਹਿਯੋਗੀ ਵਿੱਕੀ ਮਲਕ ਦੀ ਖਾਸ ਰਿਪੋਰਟ ਹੈ, ਉਹ ਜ਼ਰੂਰ ਸੁਣਦੇ ਹਾਂ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਲੈ ਕੇ ਆਏ ਡੇਰਾ ਬਾਬਾ ਨਾਨਕ ਦੇ ਮੇਲੇ ਦੇ ਵਿੱਚ, ਜਿਹੜਾ ਚੋਲਾ ਸਾਹਿਬ ਦਾ ਮੇਲਾ ਲੱਗਾ, ਉੱਥੇ ਹੀ ਆਪਾਂ ਇੱਕ ਤਸਵੀਰ ਦੇਖੀ ਹੈ, ਜਿਹੜੀ ਪਿਓ ਪੁੱਤਾਂ ਦੀ ਜੋੜੀ ਹੈ, ਜਿਹੜੀ ਇੱਕ ਸਟਾਲ ਲਗਾ ਰਹੇ ਹੈ। ਉਹ ਸਟਾਲ ਜਿਹੜਾ ਲਗਾ ਰਹੇ ਫਤਿਹਗੜ੍ਹ ਚੂੜੀਆਂ ਤੋਂ ਆਏ ਹੈ ਔਰ ਜਿਹੜੇ ਇਹਨਾਂ ਦੇ ਫਾਦਰ ਹੈ, ਇੱਕ ਸਾਬਕਾ ਫੌਜੀ ਹੈ ਔਰ ਬੇਟਾ ਜਿਹੜਾ ਵਾ, ਔਰ ਉਹਨਾਂ ਨੇ ਜਿਹੜਾ ਇੱਥੇ ਸਟਾਲ ਲਗਾਇਆ। ਔਰ ਇੱਥੇ ਜਿਹੜਾ ਸਟਾਲ ਹੈ ਇਹਨਾਂ ਨੇ ਨਾਲ, ਕਿਉਂਕਿ ਇਹਨਾਂ ਨੇ ਮੇਲੇ ਦੇ ਵਿੱਚ ਆਣ ਕੇ ਸਟਾਲ ਲਗਾਇਆ। ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਦਾ ਨਾਂ ਹਰਵਿੰਦਰ ਸਿੰਘ ਹੈ ਜੀ। ਹਾਂਜੀ।
ਸਰ, ਇਹ ਸਟਾਲ ਵੱਲ ਕਿਸ ਤਰ੍ਹਾਂ ਖਿਆਲ ਪਿਆ? ਸੈਨਿਕ ਸਾਬਕਾ ਫੌਜੀ ਵੀ ਤੁਸੀਂ,
ਹਾਲ ਇਸ ਤਰ੍ਹਾਂ ਕਿ ਜੇ ਬੀ ਫਾਰਮੇਸੀ ਕਰਦੇ ਸੀ ਅੰਮ੍ਰਿਤਸਰ ਦੇ ਵਿੱਚ ਵਿੱਚ ਨਾਲ ਇਹਨਾਂ ਨੇ ਪੀਜੀ ਲਈ ਆ ਅਤੇ ਉਸ ਤੋਂ ਬਾਅਦ ਕਾਫੀ ਇਹਨਾਂ ਨੇ ਜਿਹੜੇ ਕੰਮ ਜਿਹੜੇ ਹੈਗੇ ਆ ਜਿਹੜੇ ਹੈਗੇ ਆ ਨਾਲ ਦੇ ਨਾਲ ਸਿੱਖੇ, ਪਰ ਉਹਨਾਂ ਵਿੱਚ ਕਾਮਯਾਬ ਜਦੋਂ ਨਹੀਂ ਹੋਇਆ, ਫਿਰ ਇਹਨਾਂ ਨੇ ਇੱਕ ਜਿਹੜਾ ਇਹ ਸਟੋਲ ਜਿਹੜਾ ਇਹਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਵਾ ਜਿਹੜਾ ਫਾਸਟ ਫੂਡ ਦਾ ਇਹ ਸਿੱਖਿਆ ਜੀ।
ਫਾਸਟ ਫੂਡ ਦਾ ਕੰਮ ਲੱਗਦਾ ਨਹੀਂ ਲੱਗ ਜਾ ਕਿ ਕੋਰਸ ਕਰਕੇ ਤੇ ਫਾਸਟ ਫੂਡ ਕਰਨਾ ਪੈਣਾ?
ਹਾਂਜੀ, ਲੱਗਦਾ ਤਾਂ ਹੈਗਾ, ਬਟ ਫਿਰ ਵੀ ਅਸੀਂ ਜਿਸ ਤਰ੍ਹਾਂ ਬੱਚੇ ਨੂੰ ਰੁਚੀ ਸੀ ਪਹਿਲਾਂ ਇਸ ਕੁਕਿੰਗ ਦੀ, ਅਤੇ ਉਹਦੇ ਨਾਲ ਨਾਲ ਇਹਨੇ ਜਿਹੜਾ ਹੈਗਾ ਵਾ ਇਹ ਸਿੱਖ ਕੇ ਅਤੇ ਅੱਜ ਜਿਹੜਾ ਹੈਗਾ ਵਾ ਸਾਨੂੰ ਵੀ ਸਿਖਾ ਰਿਹਾ ਔਰ ਸਾਡੀ ਮਿਸਿਜ਼ ਨੂੰ ਵੀ ਸਿਖਾਇਆ ਜੀ।
ਤੁਸੀਂ ਵੀ ਸਾਬਕਾ ਫੌਜੀ ਹੋ ਪਰ ਸਟਾਲ ਲਗਾ ਰਹੇ ਹੋ, ਕੀ ਕਾਰਨ ਹੈ ਇਹਦਾ?
ਨਹੀਂ, ਕੋਈ ਦਿੱਕਤ ਨਹੀਂ ਹੈਗੀ, ਬੜੀ ਵਧੀਆ ਕਿਰਤ ਮਿਲੀ ਹੈ ਮਹਾਰਾਜ ਨੂੰ। ਹਾਂਜੀ।
ਜਿਹੜਾ ਸਟਾਲ ਲਗਾ ਰਹੇ, ਇਹਦੇ ਨਾਲ ਤੁਸੀਂ ਦਵਾਈਆਂ ਵੀ ਰੱਖੀਆਂ ਦੀਆਂ, ਉਹ ਦਵਾਈਆਂ ਕਿਸ ਕਰਕੇ ਇੱਥੇ ਰੱਖੀਆਂ ਦੀਆਂ?
ਦਵਾਈਆਂ ਮੇਰੀ ਫਤਿਹਗੜ੍ਹ ਚੂੜੀਆਂ ਜਿਹੜਾ ਵਾ ਕੈਫੇ ਹੈਗਾ ਵਾ, ਨਾਲ ਡੇਰਾ ਵੇਰਕਾ ਡੇਅਰੀ ਹੈਗੀ ਆ, ਮੈਂ ਉੱਥੇ ਵੀ ਇਹ ਰੱਖੀਆਂ ਹੈਗੀਆਂ ਨੇ ਅਤੇ ਬੜੇ ਹੀ ਐਕਸੀਡੈਂਟ ਹੁੰਦੇ ਆ। ਫਸਟ ਏਡ ਜਿਹੜੀ ਹੈਗੀ ਆ ਮੇਰੀ ਸ਼ੁਰੂ ਤੋਂ ਹੀ ਹੈਗੀ ਆ, ਮੈਂ ਬਚਪਨ ਤੋਂ ਹੀ ਜਿਹੜਾ ਹੈਗਾ ਵਾ ਤਕਰੀਬਨ ਜਿਹੜੀ ਹੈਲਪ ਦੇ ਰੱਖਿਆ ਹੋਇਆ ਵਾ। ਉੱਥੇ ਵੀ ਪੱਟੀ ਪੁੱਟੀ ਕਰ ਗਿਆ। ਇਸ ਵਕਤ ਮੇਰੇ ਕੋਲ ਉੱਥੇ ਪਿੱਛੇ ਫਸਟ ਏਡ ਪਈ ਹੈਗੀ ਆ। ਖੁਦਾ ਨਾ ਖਾਸਤਾ ਛੋਟੀ ਮੋਟੀ ਜਿਹੜੀ ਜਿਹੜੀ ਹੈਗੀ ਆ ਫਸਟ ਏਡ ਹੋ ਜਾਂਦੀ ਅਤੇ ਮੈਂ ਮੇਰਾ ਕੰਮ ਉਹਦੀ ਹੈਲਪ ਕਰਨਾ ਜੀ।
ਕਹਿੰਦੇ ਨਹੀਂ ਲੋਕੀ ਵੀ ਇਹ ਮੁੰਡਾ ਪੜ੍ਹ ਕੇ ਤੇ ਸਟਾਲ ਲਗਾ ਰਿਹਾ, ਕਿਰਤ ਕਰਦਾ ਪਿਆ?
ਨਹੀਂ ਨਹੀਂ, ਮੇਰੇ ਜਿਹੜੇ ਰਿਸ਼ਤੇਦਾਰ ਉਹ ਵੀ ਖੁਸ਼ ਨੇ, ਜਿਹੜੇ ਲਾਗੇ ਦੇ ਉਹ ਵੀ ਖੁਸ਼ ਨੇ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਮੈਂ ਕਦੀ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਬਾਹਰ ਜਾਵੇ ਜਾਂ ਮੇਰੇ ਤੋਂ ਦੂਰ ਜਾਵੇ। ਲਾਉਣ ਦਾ ਮਤਲਬ ਇਹ ਵੀ ਹੈ ਕਿ ਇੱਕ ਤਾਂ ਜਿਹੜਾ ਹੁਣ ਸਾਨੂੰ ਦੇਖ ਕੇ ਜਿੱਦਾਂ ਆਪ ਜੀ ਆਏ ਹੋ, ਜੇ ਤੁਸੀਂ ਇੱਕ ਪੱਤਰਕਾਰ ਹੁੰਦਿਆਂ ਇਹਨੂੰ ਦੇਖ ਕੇ ਆ ਰਹੇ ਹੋ, ਤਾਂ ਦੂਜੇ ਜਿਹੜੇ ਬੱਚੇ ਨੇ, ਨੌਜਵਾਨੀ ਆ ਜਾਂ ਮਾਂ ਪਿਓ ਹੈਗੇ ਆ ਕਿ ਸ਼ਰਮ ਹਯਾ ਵਾਲੀ ਕੁਛ ਨਹੀਂ, ਆਪਾਂ ਕਿਰਤ ਹੀ ਕਰ ਰਹੇ ਹਾਂ। ਤਾਂ ਕਿਰਤ ਕਰਕੇ ਗੁਰੂ ਨਾਨਕ ਸਾਹਿਬ ਦੇ ਅੱਜ ਚੋਲੇ ਮੇਲੇ ਦੇ ਵਿੱਚ ਇਹੀ ਆ ਕਿ ਕਿਰਤ ਕਰੋ, ਵੰਡ ਛਕੋ।
ਅਤੇ
ਇੱਕ ਸੰਦੇਸ਼ ਵੀ ਨਾਲ ਦੇ ਰਹੇ ਹੋ ਵੀ ਨੌਜਵਾਨ ਆਣ ਕੇ ਆਪਣੇ ਪੰਜਾਬ 'ਚ ਰਹਿ ਕੇ ਪੰਜਾਬ 'ਚ ਕੰਮ ਕਰਨਾ ਚਾਹੀਦਾ।
ਕਰ ਸਕਦੇ ਸਰ, ਔਨ the ground ਆਪਾਂ ਐਗਜੈਂਪਲ ਆ, ਸਾਡੇ ਸਾਹਮਣੇ ਹੀ ਹੈਗਾ ਵਾ। ਕਸਟਮਰ ਤੁਹਾਡੇ ਸਾਹਮਣੇ ਵੇਖ ਲਓ, ਕਸਟਮਰ ਵੀ ਇਹ ਨਹੀਂ ਹੈਗਾ ਕਿ ਇੱਕ ਆਇਆ ਤਾਂ ਨਹੀਂ ਹੈਗਾ। ਲੈਣ ਲੱਗ ਜੀ, ਜਿਹੜਾ ਵੀ ਖਾਂਦਾ ਦੁਬਾਰਾ ਜ਼ਰੂਰ ਆਉਂਦਾ। ਇੱਥੇ ਡੇਰਾ ਬਾਬਾ ਨਾਨਕ ਦੇ ਅਸੀਂ ਪਰਸੋਂ ਦੇ ਆਏ ਹੋਏ ਹਾਂ ਅਤੇ ਪੂਰੀ ਜਿੰਨੇ ਵੀ ਡੇਰਾ ਬਾਬਾ ਨਾਨਕ ਦੇ ਹੈਗੇ ਆ, ਉਹ ਕਹਿੰਦੇ ਕਿ ਸਾਡੇ ਕੋਲ ਤੁਸੀਂ ਆ ਕੇ ਕੈਫੇ ਖੋਲ੍ਹ ਦਿਓ, ਕੋਈ ਦਿੱਕਤ ਨਹੀਂ। ਜਿਹੜੇ ਹਿਸਾਬ ਨਾਲ ਤੁਹਾਡਾ ਰੇਟ, ਕੁਆਲਿਟੀ ਜਿਹੜੀ ਹੈਗੀ ਆ, ਉਹ ਕਿਤੇ ਨਾ ਕਿਤੇ ਸਾਨੂੰ ਛੂਹ ਗਈ ਆ ਜੀ।
ਤੁਹਾਨੂੰ ਨਹੀਂ ਲੱਗਦਾ ਤੁਹਾਡੇ ਵੱਲ ਦੇਖ ਕੇ ਜਿਹੜੇ ਨੌਜਵਾਨ ਹੈ ਹੋਰ ਵੀ ਇਸ ਇਹ ਕੰਮ 'ਚ ਪੈ ਸਕਦੇ ਆ?
ਜੀ ਬਿਲਕੁਲ ਪੈ ਸਕਦੇ ਆ, ਪਏ ਵੀ ਹੈਗੇ ਆ, ਕੁਛ ਹੈਗੇ ਆ, ਪਰ ਕਾਮਯਾਬੀ ਤਾਂ ਹੀ ਆ ਜੇ ਤੁਸੀਂ ਮਿਹਨਤ ਕਰੋ। ਮਾਂ ਪਿਓ ਵੀ ਅਸੀਂ ਚਾਹੁੰਦੇ ਹਾਂ ਕਿ ਮਾਂ ਪਿਓ ਸਾਥ ਦੇਣ। ਜਿਹੜੀ ਘੱਟੋ ਘੱਟ ਸੱਤਵੀਂ ਅੱਠਵੀਂ ਦੀ ਜਿਹੜੀ ਲਾਈਨ ਆ, ਬੱਚੇ ਦੀ ਸ਼ੁਰੂਆਤ ਉੱਥੋਂ ਹੀ ਹੁੰਦੀ ਆ, ਕਿਸ ਲਾਈਨ ਨੂੰ ਪੈਣਾ, ਮਾੜੇ ਨੂੰ ਵੀ ਅਤੇ ਚੰਗੇ ਨੂੰ। ਜੇ ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਤੁਸੀਂ ਕੋਈ ਵੀ ਕਾਰਜ ਦਿਓ ਉਹਨੂੰ ਕਿ ਨਹੀਂ ਮੈਂ ਪੜ੍ਹਾਈ ਦੇ ਨਾਲ ਕੋਈ ਕਿੱਤਾ ਨਾਲ ਉਹਦਾ ਕੋਈ ਗੱਡੀਆਂ ਦਾ, ਕਾਰਾਂ ਦਾ ਜਾਂ ਇਸ ਤਰ੍ਹਾਂ ਦਾ ਕਰਨਗੇ ਤਾਂ ਤਾਂ ਹੀ ਬੱਚੇ ਜਿਹੜੇ ਕਾਮਯਾਬ ਹੋਣ, ਨਹੀਂ ਤਾਂ ਜਿੰਨੇ ਕਰੋੜਾਂ ਅਰਬਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਨੌਕਰੀ ਮਿਲਣੀ ਸੋਲਵਲ ਆ। ਇਸ ਕਰਕੇ ਨੌਕਰੀ ਨਹੀਂ ਮਿਲਦੀ ਤਾਂ ਕਮ ਸੇ ਕਮ ਆਪਣਾ ਕਾਰੋਬਾਰ ਤਾਂ ਕਰ ਸਕਦਾ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਬੇਟੇ ਦੇ ਨਾਲ।
ਹਾਂਜੀ
ਭਾਜੀ, ਕੀ ਨਾਮ ਤੁਹਾਡਾ?
ਸਰ ਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਸ਼ੌਂਕ ਰਿਹਾ ਜੀ ਕਿ ਮੈਂ ਕੁਕਿੰਗ ਲਾਈਨ ਦੇ ਵਿੱਚ ਜਾਵਾਂ ਅਤੇ ਚਲੋ ਸਬੱਬ ਬਣ ਗਿਆ ਜੀ, ਹੁਣ ਕੁਕਿੰਗ ਲਾਈਨ ਦੇ ਵਿੱਚ ਹਾਂ ਜੀ।
ਤੇ ਡਾਕਟਰੀ 'ਚ ਕਿੰਨਾ ਚਿਰ ਕੋਰਸ ਕੀਤਾ?
ਇਹ ਚਾਰ ਸਾਲ ਦੀ ਕੋਰਸ ਹੁੰਦਾ ਜੀ। ਹਾਂਜੀ।
ਤੇ ਫਿਰ ਇੱਧਰ ਨੂੰ ਧਿਆਨ ਪੈਣ ਲੱਗੇ ਕਿਸੇ ਇੱਦਾਂ ਨਹੀਂ ਕੀਤਾ ਵੀ ਮੈਂ ਡਾਕਟਰੀ ਕੀਤੀ ਲਈ ਪਰ ਮੈਂ ਸਟਾਲ ਲਗਾ ਲੈਂਦਾ?
ਹਾਂਜੀ
ਨਹੀਂ ਨਹੀਂ ਜੀ, ਕੋਈ ਇੱਦਾਂ ਦੇ ਮਨ 'ਚ ਕੋਈ ਗੱਲ ਨਹੀਂ ਆਈ ਜੀ।
ਪਰਿਵਾਰ ਨੇ ਵੀ ਕਿਹਾ
ਪਰਿਵਾਰ ਵੀ ਸ਼ੁਰੂ ਤੋਂ ਸਪੋਰਟਿਵ ਰਿਹਾ ਜੀ ਮੇਰਾ, ਅਤੇ ਜਿੱਦਾਂ ਦੇਖ ਸਕਦੇ ਹੋ ਤੁਸੀਂ, ਫਾਦਰ ਸਾਹਿਬ ਮੇਰੇ ਨਾਲ ਮੋਢਾ ਜੋੜ ਕੇ ਖਲੋਤੇ ਨੇ ਇਸ ਟਾਈਮ। ਹਾਂਜੀ।
ਇਹ ਕੰਮ ਸਿੱਖਣ ਸਿੱਖਿਆ ਵੀ ਹੈ ਕਿਤੇ?
ਹਾਂਜੀ ਹਾਂਜੀ, ਮੈਂ ਇੱਕ ਸਾਲ ਲਾਇਆ ਹੋਇਆ ਜੀ। ਇਹ ਕੋਰਸ ਦੇ ਨਾਲ ਨਾਲ ਮੈਂ ਐਕਸਟਰਾ ਟਾਈਮ ਜਿਹੜਾ ਹੁੰਦਾ ਸੀ, ਉਹ ਮੈਂ ਕੁਕਿੰਗ ਲਾਈਨ ਦੇ ਵਿੱਚ ਫਿਰ ਸਿੱਖਦਾ ਰਿਹਾ ਜੀ ਉੱਥੇ, ਅਤੇ ਉਸ ਤੋਂ ਬਾਅਦ ਫਿਰ ਆਪਣਾ ਇੱਧਰ ਆਪਣੇ ਇਲਾਕੇ 'ਚ ਆ ਕੇ ਮੈਂ ਉੱਥੇ ਕੈਫੇ ਖੋਲ੍ਹਿਆ ਜੀ। ਅਤੇ ਇੱਥੇ ਡੇਰਾ ਬਾਬਾ ਨਾਨਕ ਦਾ ਸੁਣਿਆ ਸੀ ਇੱਥੇ ਮੇਲਾ ਹੈ, ਅਤੇ ਫਾਦਰ ਸਾਹਿਬ ਹੁਣਾਂ ਨੇ ਪਲਾਨ ਬਣਾਇਆ ਕਿ ਚਲੋ ਆਪਾਂ ਜਾਂਦੇ ਹਾਂ, ਅਤੇ ਉਹ ਫਿਰ ਤੁਹਾਡੇ ਸਾਹਮਣੇ ਆ ਜੀ।
ਇਹ ਜਿਹੜਾ ਕੰਮ ਆ ਫਾਦਰ ਸਾਹਿਬ ਨੇ ਤੁਹਾਨੂੰ ਸਿਖਾਇਆ ਕਿ ਤੁਸੀਂ ਫਾਦਰ ਸਾਹਿਬ ਨੂੰ ਸਿਖਾਇਆ?
ਇਸ ਟਾਈਮ 'ਤੇ ਮੈਂ ਹੀ ਸਿਖਾਇਆ ਜੀ ਫਾਦਰ ਸਾਹਿਬ ਹੁਣਾਂ ਨੂੰ।
ਅਜੇ ਵੀ ਸਿਖਾਉਂਦੇ ਨੇ।
ਹਾਂਜੀ।
ਹਾਂਜੀ, ਅਜੇ ਵੀ ਸਿਖਾਉਂਦੇ। ਜਦੋਂ ਮੈਨੂੰ ਕੱਟਣਾ ਨਹੀਂ ਆਉਂਦਾ ਉਹਦੇ ਬਾਰੇ, ਜੇ ਟਿੱਕੀ ਮੈਂ ਸਹੀ ਤਰ੍ਹਾਂ ਨਹੀਂ ਬਣਾ ਰਿਹਾ ਤਾਂ ਮੈਨੂੰ ਸਿਖਾਉਂਦੇ, ਦਬਕਾ ਵੀ ਮਾਰਦੇ ਆ। ਇਹ ਨਹੀਂ ਹੈਗਾ ਪਿਓ ਸਮਝ ਕੇ ਨਹੀਂ, ਇੱਕ ਬਿਲਕੁਲ ਜਿੱਦਾਂ ਬੱਚਾ ਅਣਜਾਣ ਆ। ਦੋਸਤਾਂ ਵਾਲੀ ਤੋਂ ਗੱਲ ਛੱਡੋ, ਉਸਤਾਦ ਵਾਲੀ ਗੱਲ ਆ ਜਾਂਦੀ ਆ। ਤੇ ਮੈਂ ਉਹਨੂੰ ਕਈ ਵਾਰੀ ਕਹਿ ਦਿੰਦਾ, ਯਾਰ ਮੈਂ ਤੇਰਾ ਪਿਤਾ ਵਾਂ, ਪਰ ਨਹੀਂ, ਉਹ ਫਿਰ ਇੱਕ ਜਿਹੜੀ ਜਿੱਦਾਂ ਆਪ ਕਿ ਉਸਤਾਦ ਇਹਨੂੰ ਚੰਗੇ ਨੂੰ ਸਿਖਾਇਆ, ਉੱਦਾਂ ਮੈਨੂੰ ਸਿਖਾਉਣਾ ਚਾਹੁੰਦਾ ਕਿ ਆਪਾਂ ਕਸਟਮਰ ਨੂੰ ਚੀਜ਼ ਪ੍ਰੋਵਾਈਡ ਕਰਨੀ ਹੈਗੀ, ਜੇ ਉਹ ਚੰਗੀ ਨਾ ਬਣੀ ਤਾਂ ਮੁਸ਼ਕਲ ਆ।
ਤੁਹਾਡੀ ਜੋੜੀ ਦੇ ਵਿੱਚ ਉਸਤਾਦ ਕੌਣ ਹੈ, ਸਾਨੂੰ ਇਹ ਨਹੀਂ ਪਤਾ ਲੱਗਾ ਹਾਲੇ ਤੱਕ।
ਹਾਂਜੀ, ਕੀ ਆਖਿਆ ਜੀ?
ਉਸਤਾਦ ਕੌਣ ਹੈ ਤੁਹਾਡੇ ਦੋਨਾਂ 'ਚ?
ਇਹ ਉਸਤਾਦ ਇਹੀ ਆ, ਇਹ ਸੱਚ ਹੈ ਜੀ, ਗਰਾਊਂਡ ਦੇ ਵਿੱਚ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ।
ਇਹੀ
ਤੁਹਾਡੇ ਵੱਲ ਦੇਖ ਕੇ ਇੱਥੇ ਨੌਜਵਾਨਾਂ ਨੂੰ ਕੀ ਸਿੱਖ ਵੀ ਮਿਲਦੀ ਪਈ ਹੈ ਨਾਲ?
ਨਹੀਂ ਮਿਲ ਰਹੀ ਹੈ ਸਰ, ਇਹ 'ਚ ਕੋਈ ਨਹੀਂ। ਅਸੀਂ ਕਹਿਣ ਦੇ ਆ, ਮੇਰਾ ਮੈਂ ਡੀ ਪੀ ਸਰ ਰਿਹਾ ਵਾਂ, ਆਰਮੀ ਤੋਂ ਰਿਟਾਇਰਮੈਂਟ ਹੋ ਗਏ। ਮੇਰਾ ਵਜ੍ਹਾ ਹੀ ਇਹੀ ਰਹੀ ਆ ਕਿ ਬੱਚੇ ਉਹ ਸੱਤਵੀਂ ਤੋਂ ਲੈ ਕੇ ਉਹਦੇ ਮਾਂ ਪਿਓ ਦੇ ਨਾਲ ਵੀ ਜੇ ਮੀਟਿੰਗ ਕਰਦੇ ਵਿੱਚ ਆਉਂਦੇ, ਬੱਚਿਆਂ ਦੇ ਅੱਠਵੀਂ, ਨੌਵੀਂ, ਦਸਵੀਂ ਤਿੰਨੇ ਕਲਾਸਾਂ ਇਕੱਠੀਆਂ ਕਰਕੇ ਦੱਸਿਆ, ਬੇਟਾ ਆਹ ਕੰਮ ਕਰੋ, ਕੁਛ ਨਾ ਕੁਛ ਕਰੋ, ਅਤੇ ਉਸ ਚੀਜ਼ ਨਾਲ ਫਾਇਦਾ ਵਾ ਜੀ।
ਇਹ ਸੁਣਿਆ ਤੁਸੀਂ ਦੇਖਿਆ ਵੀ ਜਿਹੜੀ ਜੋੜੀ ਹੈ ਪਿਓ ਪੁੱਤਾਂ ਦੀ ਜੋੜੀ, ਜਿਹੜੀ ਡੇਰਾ ਬਾਬਾ ਨਾਨਕ ਦੇ- ਦੇ ਮੇਲੇ ਦੇ ਵਿੱਚ ਸਟਾਲ ਲਗਾਇਆ ਦਾ, ਔਰ ਜਿਹੜੇ ਫਾਦਰ ਹੈ ਉਹ ਸਾਬਕਾ ਫੌਜੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.
ਤਾਂ ਅਗਲੀ ਖਬਰ ਫਾਜ਼ਿਲਕਾ ਤੋਂ ਹੈ, ਜਿੱਥੇ ਨਸ਼ੇ ਦੇ ਖਿਲਾਫ ਲੋਕ ਨੱਤਰੇ ਨੇ। ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਦੂਜੇ ਪਾਸੇ ਹੁਣ ਲੋਕ ਵੀ ਖੁੱਲ੍ਹ ਕੇ ਨਸ਼ਾ ਤਸਕਰਾਂ ਦੇ ਖਿਲਾਫ ਆਉਣ ਲੱਗੇ ਨੇ। ਤਾਂ ਖਬਰ ਫਾਜ਼ਿਲਕਾ ਦੇ ਬਾਰਡਰ ਰੋਡ ਦੀ ਹੈ, ਜਿੱਥੇ ਲੋਕਾਂ ਨੇ ਇਕੱਠੇ ਹੋ ਕੇ ਪੁਲਿਸ ਅਤੇ ਵਿਧਾਇਕ ਨੂੰ ਨਸ਼ਾ ਵੇਚਣ ਵਾਲਿਆਂ ਦੇ ਨਾਮ ਲਿਖਵਾਏ ਅਤੇ ਵਿਧਾਇਕ ਨੇ ਵੀ ਮੌਕੇ ਤੇ ਹੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਤਾਂ ਵਿਧਾਇਕ ਨਰਿੰਦਰ ਸਵਨਾ ਨੇ ਦੱਸਿਆ ਹੈ ਕਿ ਲੋਕਾਂ ਵੱਲੋਂ ਦਿੱਤੀ ਗਈ ਸੂਚਨਾ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਨਸ਼ਾ ਵੇਚਣ ਵਾਲੇ ਨੂੰ ਫੜਾਇਆ ਤੇ ਜਿਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਕੀ ਮਾਹੌਲ ਬਣਿਆ, ਉਹ ਜ਼ਰੂਰ ਦੇਖਦੇ ਹਾਂ।
ਨਸ਼ਾ ਖਤਮ ਕਰਾਂਗੇ। ਇਹੋ ਜਿਹੇ ਨੌਜਵਾਨਾਂ ਨੂੰ ਜਿਹਨੇ ਸਾਡੇ ਨਾਲ ਨੇ, ਨੌਜਵਾਨਾਂ ਦੀ ਸਾਨੂੰ ਲੋੜ ਹੈ, ਜੋ ਅੱਜ ਇਹਨਾਂ ਨੇ ਸਾਥ ਦਿੱਤਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ। ਅੱਜ ਇਹ ਸਾਰੇ ਨੌਜਵਾਨ ਹੀ ਨੇ ਜੋ ਅੱਜ ਇੱਥੇ ਨਸ਼ਾ ਵੇਚਣ ਵਾਲਿਆਂ ਨੂੰ ਜੇ ਫੜਿਆ ਪੁਲਿਸ ਨੇ, ਜੇ ਇੱਥੇ ਆ ਕੇ ਅਸੀਂ ਉਹਨਾਂ ਨੂੰ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਹੀ ਸਾਨੂੰ ਇਨਫੋਰਮ ਕੀਤਾ ਗਿਆ ਔਰ ਇੱਥੇ ਆ ਕੇ ਅਸੀਂ ਜਿਹੜੇ ਨੌਜਵਾਨ ਇੱਥੇ ਨਸ਼ੇ ਜੋ ਵੀ ਉਹ ਨਸ਼ੀਲੇ ਪਦਾਰਥ ਉਹਨਾਂ ਕੋਲ ਸੀਗੇ, ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਔਰ ਉਹਨਾਂ ਨੂੰ ਜਿਹੜਾ ਥਾਣੇ ਲਿਜਾ ਕੇ ਹੁਣ ਕਾਰ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਪਰ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇੱਕ ਠੋਕ ਕੇ ਜਿਹੜਾ ਸਾਨੂੰ ਦੱਸਿਆ ਔਰ ਪੁਲਿਸ ਨੂੰ ਇਨਫੋਰਮ ਕੀਤਾ, ਔਰ ਇਹਨਾਂ ਦੀ ਜਿਹੜੀ ਮੈਂ ਸਮਝਦਾ ਸ਼ਲਾਘਾ ਬਣਦੀ ਹੈ ਜੋ ਇਹਨਾਂ ਨੇ ਹੌਸਲਾ ਵਿਖਾਇਆ ਹੈ। ਤੇ ਮੈਂ ਇਹਨਾਂ ਨੌ-